ਗਰਮੀਆਂ ਦੀ ਰੁੱਤ ਵਿੱਚ ਆਪਣੇ ਮੁਰਗੇ ਮੁਰਗੀਆਂ ਖਾਣਾ ਪੀਣਾ ਕਿਉਂ ਘਟਾ ਦਿੰਦੀਆਂ ਨੇ ਜਾਂ ਫਿਰ ਕਿਉਂ ਬੰਦ ਕਰ ਦਿੰਦੀਆਂ ਨੇ, ਇਹਦੇ ਪਿੱਛੇ ਕੀ ਗੱਲਬਾਤ, ਆਪਾਂ ਸਾਰੀ ਇਸ ਵਿਸ਼ੇ ਤੇ ਗੱਲਬਾਤ ਤੁਹਾਡੇ ਨਾਲ ਕਰਾਂਗੇ। ਇਹ ਵੀਡੀਓ ਆਪਾਂ ਦੋਸਤੋ ਤਾਂ ਬਣਾ ਰਹੇ ਹਾਂ ਕਿਉਂਕਿ ਮੈਨੂੰ ਅੱਜ ਜਿਹੜਾ ਸਵੇਰੇ ਮੈਸੇਜ ਆਇਆ ਸੀਗਾ, ਉਹ ਵੀਰ ਨੇ ਪੁੱਛਿਆ ਸੀ ਕਿ ਆਪਣੇ ਕੋਲ 250 ਮੁਰਗੀ ਦਾ ਫਾਰਮ ਆ ਤੇ ਵਿੱਚ ਜਿਹੜੀਆਂ 8-10 ਮੁਰਗੀਆਂ ਨੇ ਉਹ ਖਾ ਬਿਲਕੁਲ ਨਹੀਂ ਰਹੀਆਂ, ਵੀ ਕੀ ਕਾਰਨ ਹੋ ਸਕਦਾ ਵੀ ਉਹ ਕਿਉਂ ਨਹੀਂ ਖਾਂਦੀਆਂ। ਸੋ ਆਪਾਂ ਇਸ ਵਿਸ਼ੇ ਤੇ ਪ੍ਰੋਪਰ ਵੀਡੀਓ ਹੀ ਬਣਾਤੀ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਆਪਾਂ ਤੁਹਾਨੂੰ ਕੱਲੀ ਕੱਲੀ ਜਿਹੜੀ ਗੱਲ ਦੱਸਾਂਗੇ, ਸਾਰੇ ਵੀਰਾਂ ਦੇ ਕੰਮ ਆਉਣ ਵਾਲੀ ਵੀਡੀਓ ਆ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਗਰਮੀਆਂ ਵਿੱਚ ਮੁਰਗੀਆਂ ਨੇ ਜਿਹੜੀਆਂ ਖਾਣਾ ਪੀਣਾ ਕਿਉਂ ਛੱਡ ਦਿੰਦੀਆਂ ਨੇ? ਜਿਸ ਤਰ੍ਹਾਂ ਤੁਸੀਂ ਸਾਰੇ ਦੋਸਤ ਹੀ ਜਾਣਦੇ ਹੋ ਕਿ ਹੁਣ ਜਿਹੜਾ ਗਰਮੀ ਦਾ ਮੌਸਮ ਆ ਉਹ ਪੀਕ ਤੇ ਆ ਗਰਮੀ, ਮਤਲਬ ਕਿ ਕਹਿਣ ਤੋਂ ਭਾਵ ਜਿਹੜਾ ਟੈਂਪਰੇਚਰ ਆਹ ਦਿਨਾਂ 'ਚ ਬਹੁਤ ਜ਼ਿਆਦਾ ਹੁੰਦਾ, ਤਕਰੀਬਨ ਪਿਛਲੇ 10-15 ਦਿਨਾਂ ਤੋਂ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ ਗਾ। ਇਹ ਗਰਮੀ ਕਰਕੇ ਦੋਸਤੋ ਜਿਹੜਾ ਖਾਣਾ ਪੀਣਾ ਘੱਟ ਕਰ ਦਿੰਦੀਆਂ ਨੇ। ਕਿਸੇ ਬਿਮਾਰੀ ਕਾਰਨ ਵੀ ਹੋ ਸਕਦਾ ਗਾ ਕਿ ਮੁਰਗੀਆਂ ਖਾਣਾ ਪੀਣਾ ਬੰਦ ਕਰ ਦੇਣ। ਹੁਣ ਮੈਂ ਤੁਹਾਨੂੰ ਮੁਰਗੀਆਂ ਦੇ ਨਾ ਖਾਣ ਪੀਣ ਦੇ ਕਾਰਨ ਦੱਸਦਾ ਕਿ ਕਿਹੜੇ ਕਾਰਨਾਂ ਕਰਕੇ ਜਿਹੜੀਆਂ ਮੁਰਗੀਆਂ ਇਹ ਨਹੀਂ ਖਾਂਦੀਆਂ ਪੀਂਦੀਆਂ ਕੁਛ ਵੀ, ਤੇ ਇਹਨਾਂ ਦਾ ਜਿਹੜਾ ਬਾਡੀ weight ਵੀ ਘਟ ਜਾਂਦਾ ਗਾ ਤੇ ਜਿਹੜਾ ਆਂਡੇ ਦੇਣ ਦੀ ਜਿਹੜੀ ਸਮਰੱਥਾ ਵੀ ਘਟ ਜਾਂਦੀ ਹੈ, ਕਿਉਂਕਿ ਜਦੋਂ ਇਹ ਖਾਣ ਪੀਣਗੀਆਂ ਹੀ ਨਹੀਂ ਤੇ ਉਹ ਕਿੱਥੋਂ ਆਂਡੇ ਦੇਣਗੀਆਂ। ਸੋ ਹੁਣ ਆਪਾਂ ਕਾਰਨਾਂ ਦੀ ਗੱਲ ਕਰਦੇ ਹਾਂ ਕਿ ਕਾਰਨ ਕਿਹੜੇ-ਕਿਹੜੇ ਨੇ। ਸਭ ਤੋਂ ਜਿਹੜਾ ਵੱਡਾ ਕਾਰਨ ਆ ਉਹ ਵੱਧਦਾ ਤਾਪਮਾਨ। ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਇਹਦੇ ਬਾਰੇ ਜ਼ਿਆਦਾ ਆਪਾਂ ਗੱਲਬਾਤ ਨਹੀਂ ਕਰਦੇ, ਤੁਹਾਡਾ ਸਮਾਂ ਜਿਹੜਾ ਵੇਸਟ ਨਹੀਂ ਕਰਦੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਗਰਮੀਆਂ 'ਚ ਮੁਰਗੀਆਂ ਮੂੰਹ ਖੋਲ੍ਹ ਕੇ ਸਾਹ ਲੈਂਦੀਆਂ ਨੇ ਤੇ ਇਹਨਾਂ ਨੂੰ ਸਰਵਾਈਵ ਕਰਨਾ ਗਰਮੀ 'ਚ ਬਹੁਤ ਜ਼ਿਆਦਾ ਔਖਾ ਹੁੰਦਾ। ਸੋ ਆਪਾਂ ਨੂੰ ਗਰਮੀਆਂ ਦੇ ਮੌਸਮ 'ਚ ਇਹਨਾਂ ਦੇ ਫਾਰਮ ਨੂੰ ਠੰਡਾ ਰੱਖਣਾ ਪੈਣਾ ਗਾ। ਸ਼ੈੱਡ ਦੇ ਉੱਪਰ ਜੇਕਰ ਤੁਹਾਡੀਆਂ ਚਾਦਰਾਂ ਪਾਈਆਂ ਹੋਈਆਂ ਨੇ ਤਾਂ ਜਿਹੜਾ ਸ਼ੈੱਡ ਦੇ ਉੱਪਰ ਤੁਹਾਨੂੰ ਮਿੱਟੀ ਸਿੱਟਣੀ ਚਾਹੀਦੀ ਹੈ, ਮਿੱਟੀ ਨੂੰ ਗਿੱਲਾ ਕਰੋ ਵਾਰ-ਵਾਰ ਤੇ ਜਿਹੜਾ ਖੁੱਡੇ 'ਚ ਹਲਕਾ ਪਾਣੀ ਦਾ ਛਿੜਕਾਅ ਵੀ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਖੁੱਡੇ 'ਚ ਜਾਲੀਆਂ ਨੇ, ਜਾਲੀਆਂ ਰੱਖੀਆਂ ਹੋਈਆਂ ਨੇ ਤਾਂ ਹਵਾ ਕ੍ਰੋਸ ਹੋਵੇ ਤਾਂ ਬਹੁਤ ਵਧੀਆ ਗੱਲ ਆ। ਜੇਕਰ ਬੰਦ ਖੁੱਡੇ ਨੇ ਤਾਂ ਉਹਨਾਂ 'ਚ ਜਾਲੀਆਂ ਜ਼ਰੂਰ ਰੱਖੋ ਦੋਸਤੋ, ਕਿਉਂਕਿ ਜਿਹੜਾ ਵੈਂਟੀਲੇਸ਼ਨ ਆ ਗਰਮੀ 'ਚ ਹਵਾ ਦਾ ਕ੍ਰੋਸਿੰਗ, ਜਿਹੜੀ ਕ੍ਰੋਸਿੰਗ ਹਵਾ ਦੀ ਕ੍ਰੋਸਿੰਗ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈਗੀ। ਸੋ ਅਗਲੇ ਪੁਆਇੰਟ ਤੇ ਗੱਲ ਕਰਦੇ ਹਾਂ, ਜਿਹੜਾ ਇਹਨਾਂ ਨੂੰ ਆਪਾਂ ਨੇ ਪਾਣੀ ਦੇਣਾ ਗਾ ਉਹ ਤਾਜ਼ਾ ਹੋਣਾ ਚਾਹੀਦਾ, ਠੰਡਾ ਹੋਣਾ ਚਾਹੀਦਾ ਗਾ ਤੇ ਦਿਨ 'ਚ ਤਕਰੀਬਨ 2 ਵਾਰ ਤੁਸੀਂ ਇਹਨਾਂ ਨੂੰ ਪਾਣੀ ਉਹ ਰੱਖਣਾ ਗਾ, ਕਿਉਂਕਿ ਇਹਨਾਂ ਨੂੰ ਇੱਕ ਟਾਈਮ ਫੀਡ ਬਿਨਾਂ ਸਰ ਸਕਦਾ, ਪਰ ਜਿਹੜਾ ਪਾਣੀ ਬਿਨਾਂ ਇਹ ਬਿਲਕੁਲ ਵੀ ਨਹੀਂ ਸਰਦੀਆਂ। ਤੇ ਗਰਮੀ 'ਚ ਜਿਹੜਾ ਪਾਣੀ ਗਰਮ ਹੋ ਜਾਂਦਾ ਗਾ ਜਦੋਂ, ਤਾਂ ਉਦੋਂ ਇਹ ਬਹੁਤ ਘੱਟ ਪਾਣੀ ਪੀਂਦੀਆਂ ਨੇ, ਤਾਂ ਕਰਕੇ ਆਪਾਂ ਨੂੰ ਜਿਹੜਾ ਪਾਣੀ ਠੰਡਾ ਦੇਣਾ। ਤੇ ਪਾਣੀ ਵਿੱਚ ਜੇਕਰ ਤੁਸੀਂ ORS ਮਿਲਾ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਆ। ਉਹਦੇ ਨਾਲ ਇਹਨਾਂ ਦਾ ਇਮਿਊਨਿਟੀ ਸਿਸਟਮ ਵੀ ਸਹੀ ਰਹਿੰਦਾ, ਡਾਈਜੈਸ਼ਨ ਸਿਸਟਮ ਵੀ ਸਹੀ ਰਹਿੰਦਾ ਤੇ ਇਹ ਐਕਟਿਵ ਵੀ ਰਹਿੰਦੀਆਂ ਨੇ। ਸੋ ORS ਤੁਸੀਂ ਜ਼ਰੂਰ ਮਿਲਾਉਣਾ ਗਾ। ਇੱਕ ਦੋ ਦਿਨ ਛੱਡ ਕੇ ਇਹਨਾਂ ਨੂੰ ORS ਜ਼ਰੂਰ ਮਿਲਾ ਕੇ ਜਿਹੜਾ ਪਾਣੀ 'ਚ ਪਿਆਓ। ਹੁਣ ਆਪਾਂ ਗੱਲ ਕਰਦੇ ਹਾਂ ਫੀਡ ਦੇ ਟਾਈਮ ਦੀ। ਜਦੋਂ ਗਰਮੀਆਂ ਹੁੰਦੀਆਂ ਨੇ, ਉਦੋਂ ਤੁਹਾਨੂੰ ਫੀਡ ਦਾ ਟਾਈਮ ਥੋੜ੍ਹਾ ਜਿਹਾ ਚੇਂਜ ਕਰਨਾ ਪੈਣਾ ਗਾ। ਹੁਣ ਤੁਸੀਂ ਸੋਚੋਗੇ ਕਿ ਫੀਡ ਦਾ ਟਾਈਮ ਕਿਹੜਾ ਦੇਣਾ, ਕਿਹੜੇ ਟਾਈਮ ਆਪਾਂ ਨੇ ਫੀਡ ਦੇਣੀ ਹੈ। ਸੋ ਜੇਕਰ ਤੁਸੀਂ ਸਰਦੀਆਂ 'ਚ ਇਹਨਾਂ ਨੂੰ 10 ਵਜੇ ਫੀਡ ਦਿੰਦੇ ਹੋ, ਤਾਂ ਜਿਹੜਾ ਗਰਮੀਆਂ ਦੇ ਵਿੱਚ ਇਹਨਾਂ ਨੂੰ 10 ਵਜੇ ਤੋਂ ਪਹਿਲਾਂ ਫੀਡ ਦੇਣੀ ਹੈ, ਤਕਰੀਬਨ 7 ਤੋਂ 8 ਵਜੇ ਤੱਕ ਇਹਨਾਂ ਨੂੰ ਫੀਡ ਦੇ ਦਿਓ, ਕਿਉਂਕਿ ਜਦੋਂ 10 ਵੱਜਦੇ ਨੇ, ਹੁਣ ਤੁਸੀਂ ਸਾਰੇ ਜਾਣਦੇ ਹੋ, ਉਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈਗੀ। ਜੇਕਰ ਆਪਾਂ ਇਹਨਾਂ ਨੂੰ ਸਮੇਂ ਸਿਰ ਫੀਡ ਦੇ ਦਾਂਗੇ 7-8 ਵਜੇ, ਤਾਂ ਇਹ ਉਹ ਮੌਸਮ ਠੰਡਾ ਹੁੰਦਾ, ਠੰਡੇ ਮੌਸਮ 'ਚ ਇਹ ਰੱਜ ਕੇ ਫੀਡ ਵੀ ਖਾ ਲੈਣਗੀਆਂ ਤੇ ਇਹਨਾਂ ਦਾ ਜਿਹੜਾ ਡਾਈਜੈਸਟ ਵੀ ਹੋ ਜੂ। ਤੇ ਜਿਹੜੀ ਸ਼ਾਮ ਨੂੰ ਫੀਡ ਦੇਣੀ ਆ, ਉਹ ਸ਼ਾਮ ਨੂੰ ਥੋੜ੍ਹਾ ਜਿਹਾ ਹੋਰ ਲੇਟ ਕਰ ਦਿਓ, ਕਿਉਂਕਿ ਜਦੋਂ ਗਰਮੀ ਜ਼ਿਆਦਾ ਹੁੰਦੀ ਆ, ਧੁੱਪ ਜ਼ਿਆਦਾ ਹੁੰਦੀ ਆ, ਉਹ ਫੀਡ ਖਾਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈਗੀ, ਤਾਂ ਆਪਾਂ ਨੂੰ ਜਿਹੜਾ ਸ਼ਾਮ ਨੂੰ ਉਹ ਥੋੜ੍ਹੀ ਜਿਹੀ ਲੇਟ ਕਰ ਦੇਣੀ ਚਾਹੀਦੀ ਹੈ। ਤੁਸੀਂ ਜਾਣਦੇ ਹੋ ਦੋਸਤੋ ਕਿ ਜਿਹੜਾ ਫੀਡ ਦੇ ਵਿੱਚ ਬਹੁਤ ਸਾਰੇ ਪ੍ਰੋਟੀਨ, ਵਿਟਾਮਿਨ ਹੁੰਦੇ ਨੇ, ਇਸ ਕਰਕੇ ਇਹ ਫੀਡ ਗਰਮ ਹੁੰਦੀ ਆ ਤੇ ਖਾਣ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਸੋ ਗਰਮੀਆਂ ਵਿੱਚ ਇਹਨਾਂ ਲਈ ਪਾਣੀ ਬਹੁਤ ਜ਼ਰੂਰੀ ਆ। ਜੇਕਰ ਫੀਡ ਤੁਸੀਂ ਇੱਕ ਟਾਈਮ ਲੇਟ ਵੀ ਹੋ ਜਾਓਗੇ ਜਾਂ ਨਹੀਂ ਵੀ ਦਓਗੇ ਤਾਂ ਵੀ ਚੱਲ ਜੂਗਾ, ਪਰ ਪਾਣੀ ਇਹਨਾਂ ਕੋਲ ਹਰ ਸਮੇਂ ਪਿਆ ਹੋਣਾ ਜ਼ਰੂਰੀ ਆ, ਖਾਸ ਕਰਕੇ ਗਰਮੀਆਂ ਦੀ ਜੇਕਰ ਆਪਾਂ ਗੱਲ ਕਰੀਏ। ਇਸ ਤੋਂ ਇਲਾਵਾ ਇਹਨਾਂ ਨੂੰ ਗਰਮੀਆਂ ਵਿੱਚ ਆਪਾਂ ਨੇ ਹਲਕਾ ਖਾਣਾ ਦੇਣਾ। ਹਲਕਾ ਖਾਣੇ ਦਾ ਮਤਲਬ ਕਿ ਹਰੀਆਂ ਸਬਜ਼ੀਆਂ ਦੇ ਵੇਸਟੇਜ ਹੋ ਗਈ, ਹਰਾ ਚਾਰਾ ਹੋ ਗਿਆ, ਜਾਂ ਫਿਰ ਆਪਣੇ ਜਿਹੜੇ ਘਰਾਂ 'ਚ ਆਮ ਰਾਤ ਦੀਆਂ ਰੋਟੀਆਂ ਬਚ ਜਾਂਦੀਆਂ ਨੇ, ਆਪਾਂ ਉਹ ਇਹਨਾਂ ਨੂੰ ਪਾਉਣੀਆਂ ਨੇਗੀਆਂ ਗਿੱਲੀਆਂ ਕਰਕੇ ਭਿਉਂ ਕੇ, ਜਾਂ ਫਿਰ ਗਿੱਲੀ ਕਰਕੇ ਤੁਸੀਂ ਕਣਕ ਵੀ ਪਾ ਸਕਦੇ ਹੋ। ਕਹਿਣ ਤੋਂ ਭਾਵ ਤੁਸੀਂ ਜੇਕਰ ਇੱਕ ਟਾਈਮ ਫੀਡ ਦਿੰਦੇ ਹੋ ਤਾਂ ਦੂਸਰੇ ਟਾਈਮ ਇਹਨਾਂ ਨੂੰ ਸੌਫਟ ਫੂਡ ਦੇਣਾ। ਸੌਫਟ ਫੂਡ 'ਚ ਹਰਾ ਚਾਰਾ ਸਾਰਾ ਕੁਛ ਆ ਜਾਂਦਾ, ਸਬਜ਼ੀਆਂ ਆ ਜਾਂਦੀਆਂ ਨੇ, ਸਬਜ਼ੀਆਂ ਦੀ ਵੇਸਟੇਜ ਆ ਜਾਂਦੀ ਆ। ਸੋ ਇੱਕ ਤਾਂ ਇਹਦੇ ਨਾਲ ਆਪਣਾ ਫੀਡ ਦਾ ਖਰਚਾ ਸਿੱਧਾ ਸਿੱਧਾ ਘੱਟ ਗਿਆ। ਦੂਸਰਾ, ਇਹਨਾਂ ਚੀਜ਼ਾਂ 'ਚ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈਗੀ ਤੇ ਪਾਣੀ ਦੀ ਇਹਨਾਂ ਨੂੰ ਗਰਮੀਆਂ 'ਚ ਬਹੁਤ ਜ਼ਿਆਦਾ ਲੋੜ ਹੁੰਦੀ ਆ। ਸੋ ਤੁਸੀਂ ਮਾਰਕੀਟ 'ਚੋਂ ਜਿਹੜਾ ਸਬਜ਼ੀਆਂ ਦੀ ਦੁਕਾਨਾਂ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਕਹਿ ਕੇ ਜਿਹੜੀ ਇਹਨਾਂ ਦੀ ਬਚੀਆਂ ਖੁਚੀਆਂ ਸਬਜ਼ੀਆਂ ਹੁੰਦੀਆਂ ਨੇ, ਉਹ ਤੁਸੀਂ ਲਿਆ ਕੇ ਮਾਰਕੀਟ 'ਚੋਂ ਇਹਨਾਂ ਨੂੰ ਪਾ ਸਕਦੇ ਹੋ ਤੇ ਉਹ ਬਹੁਤ ਸ਼ੌਂਕ ਨਾਲ ਜਿਹੜਾ ਇਹ ਖਾਂਦੀਆਂ ਨੇ, ਤੇ ਇਹਦੇ ਨਾਲ ਤੁਹਾਡਾ ਫੀਡ ਦਾ ਖਰਚਾ ਵੀ ਘੱਟ ਜੂ ਤੇ ਇਹਨਾਂ ਦਾ ਵੀ ਜਿਹੜਾ ਬਹੁਤ ਸ਼ੌਂਕ ਨਾਲ ਇਹ ਖਾਂਦੀਆਂ ਨੇ। ਜੇਕਰ ਤੁਸੀਂ ਮੁਰਗੀਆਂ ਨੂੰ ਛੋਟੇ ਸੈਟਅਪ 'ਚ ਰੱਖਦੇ ਹੋ, ਮਤਲਬ ਕਿ ਤੁਹਾਡਾ ਖੁੱਡਾ ਛੋਟਾ ਜਾਂ ਤੁਹਾਡਾ ਫਾਰਮ ਛੋਟਾ, ਤਾਂ ਤੁਹਾਨੂੰ ਗਰਮੀਆਂ 'ਚ ਖਾਸ ਕਰਕੇ ਤੁਹਾਨੂੰ ਬਾਹਰ ਇਹਨਾਂ ਨੂੰ 1-2 ਘੰਟੇ ਦਿਨ 'ਚ ਛੱਡਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਦੋਂ ਇਹ ਬਾਹਰ ਘੁੰਮਦੀਆਂ ਫਿਰਦੀਆਂ ਨੇ ਤਾਂ ਇਹ ਸਟ੍ਰੈਸ ਫ੍ਰੀ ਹੋ ਜਾਂਦੀਆਂ ਨੇ ਤੇ ਜਿਹੜਾ ਆਂਡੇ ਦੀ ਗਿਣਤੀ ਵੀ ਵੱਧ ਹੋ ਜੂ, ਜਿਹੜੇ ਆਂਡੇ ਦੇਣੇ ਨੇ ਇਹਨਾਂ ਨੇ। ਸੋ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਤੁਸੀਂ 1-2 ਘੰਟੇ ਇਹਨਾਂ ਨੂੰ ਗਰਮੀਆਂ 'ਚ ਜਿਹੜਾ ਬਾਹਰ ਜ਼ਰੂਰ ਛੱਡਣਾ। ਤੇ ਲਾਸਟ ਤੇ ਆਪਾਂ ਗੱਲ ਕਰਦੇ ਹਾਂ ਇਹ ਵੀ ਵੱਡਾ ਕਾਰਨ ਹੁੰਦਾ ਗਾ ਕਿ ਜਦੋਂ ਇਹ ਬਿਮਾਰ ਹੁੰਦੀਆਂ ਨੇ, ਉਦੋਂ ਵੀ ਖਾਣਾ ਪੀਣਾ ਇਹ ਬੰਦ ਕਰ ਦਿੰਦੀਆਂ ਨੇ ਤੇ ਇਹਨਾਂ ਦੇ ਮਰਨ ਦੇ ਵੀ ਚਾਂਸ ਕਾਫੀ ਜ਼ਿਆਦਾ ਵੱਧ ਜਾਂਦੇ ਨੇ। ਸੋ ਦੋਸਤੋ, ਆਪਾਂ ਨੇ ਇਹਨਾਂ ਨੂੰ ਜਿਹੜਾ ਗਰਮੀਆਂ 'ਚ ਬਿਮਾਰੀ ਤੋਂ ਬਚਾ ਕੇ ਰੱਖਣਾ ਤਾਂ ਜੋ ਇਹ ਮਰ ਨਾ ਸਕਣ। ਸੋ ਇਹਨਾਂ ਦੀ ਆਪਾਂ ਚੰਗੀ ਤਰ੍ਹਾਂ ਕੇਅਰ ਕਰਨੀ ਆ ਤਾਂ ਜੋ ਆਪਾਂ ਅੱਗੇ ਜਾ ਕੇ ਪੋਲਟਰੀ ਫਾਰਮਿੰਗ 'ਚ ਚੰਗਾ ਜਿਹੜਾ ਪ੍ਰੋਫਿਟ ਕਮਾ ਸਕੀਏ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ ਤਾਂ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬੰਦੇ ਨੂੰ ਇੰਨੇ ਨਾਲ ਪਤਾ ਲੱਗ ਜਾਂਦਾ ਕਿ ਹਾਂ, ਆਪਾਂ ਜਿਹੜਾ ਕੰਟੈਂਟ ਆਪਾਂ ਵੀਰਾਂ ਲਈ ਬਣਾਉਣੇ ਆ, ਉਹ ਕੰਟੈਂਟ ਪਸੰਦ ਵੀ ਕਰਦੇ ਨੇ। ਜਾਂ ਫਿਰ ਤੁਹਾਨੂੰ ਕਿਸੇ ਵੀ ਵਿਸ਼ੇ ਤੇ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ। ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹਾਂ, ਆਪਾਂ ਤੁਹਾਡੇ ਲਈ ਉਹ ਵੀਡੀਓ ਬਣਾ ਦੇਵਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ।